ਹਾਂਜੀ ਦੋਸਤੋ, ਤੇ ਤੁਹਾਨੂੰ ਕਾਫੀ ਸਮੇਂ ਦਾ ਇੰਤਜ਼ਾਰ ਸੀ, ਕਾਫੀ ਸਮੇਂ ਕੀ ਮਤਲਬ ਪੇਪਰ ਹੁਣੇ ਹੀ ਖਤਮ ਹੋਏ ਹੈ, ਤੇ ਜਿਹੜੀ Punjab Police Constable ਦੋ ਹਜ਼ਾਰ ਚੌਵੀ ਦਾ ਐਗਜ਼ਾਮ ਹੋਇਆ ਸੀ ਉਹਦੀ ਆਫੀਸ਼ੀਅਲੀ ਆਨਸਰ ਕੀ ਆਊਟ ਹੋ ਚੁੱਕੀ ਹੈ, ਠੀਕ ਹੈ। ਤੇ ਤੁਸੀਂ ਆਪਣੇ ਮਾਰਕਸ ਕਿਵੇਂ ਦੇਖ ਸਕਦੇ ਹੋ ਹਨਾ, ਤਾਂ ਉਹਦੇ ਲਈ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਕੀ ਕੀ ਸਟੈਪ ਤੁਸੀਂ ਫੋਲੋ ਕਰਨੇ ਹੈ। ਔਰ ਦੂਜੀ ਗੱਲ, ਅਗਰ ਤੁਹਾਨੂੰ ਐਵੇਂ ਲੱਗਦਾ ਕਿ ਕੋਈ ਕੁਐਸਚਨ ਦੇ ਵਿੱਚ ਐਰਰ ਹੈ ਤਾਂ ਉਹਦਾ ਆਬਜੈਕਸ਼ਨ ਕਿੰਨੀ ਦੇਰਾਂ ਤੱਕ ਤੁਸੀਂ ਪਾ ਸਕਦੇ ਹੋ, ਯਾਨੀ ਉਹਦੀ ਡੇਟ ਕਿਆ ਹੋਏਗੀ। ਤਾਂ ਆਬਜੈਕਸ਼ਨ ਦੀ ਜੋ ਡੇਟ ਹੈ ਭਾਈ ਇੱਕੀ ਤਰੀਕ ਤੋਂ ਲੈ ਕੇ ਤੇਈ ਤਰੀਕ ਦੇ ਵਿੱਚ ਤੁਸੀਂ ਆਬਜੈਕਸ਼ਨ ਫਿਲ ਕਰ ਦਿਓ, ਠੀਕ ਹੈ। ਅਗਰ ਤੁਹਾਨੂੰ ਕਿਸੇ ਕੁਐਸਚਨ ਦੇ ਵਿੱਚ ਆਬਜੈਕਸ਼ਨ ਲੱਗਦਾ ਹੈ, ਅਗਰ ਤੁਹਾਨੂੰ ਲੱਗਦਾ ਇਹ ਆਬਜੈਕਸ਼ਨ ਹੈ, ਤਾਂ ਮੈਂ ਤੁਹਾਨੂੰ ਦੱਸਦਾ ਹੈ ਨੀਚੇ ਦਿੱਤੇ ਗਏ ਨੰਬਰ ਜਿਹੜੇ ਸਲਾਈਡ ਚੱਲ ਰਹੀ ਹੈ ਹਨਾ, ਜਾਂ ਮੈਂ ਤੁਹਾਨੂੰ ਨੰਬਰ ਦੱਸ ਦੂੰਗਾ, ਉਸ ਨੰਬਰ ਤੇ ਤੁਸੀਂ WhatsApp ਕਰਕੇ ਆਪਣਾ ਆਬਜੈਕਸ਼ਨ ਵਾਲਾ ਜੋ ਕੁਐਸਚਨ ਉਹ ਮੈਨੂੰ ਭੇਜ ਸਕਦੇ ਹੋ, ਤਾਂ ਕਿ ਮੈਂ ਵੀ ਵੈਰੀਫਾਈ ਕਰਕੇ ਤੁਹਾਨੂੰ ਦੱਸ ਦੂੰਗਾ, ਠੀਕ ਹੈ। ਚਲੋ, ਔਰ ਜਿਹੜੇ ਬੱਚਿਆਂ ਤੋਂ ਇਹ ਆਨਸਰ ਕੀ ਚੈੱਕ ਕਿਵੇਂ ਕਰਨੀ ਹੈ ਉਹਨਾਂ ਲਈ ਮੈਂ ਇਹ ਦੱਸ ਰਿਹਾ ਹਾਂ। ਦੇਖੋ, ਸਭ ਤੋਂ ਪਹਿਲੀ ਗੱਲ ਤੁਸੀਂ Punjab Police ਦੀ ਆਫੀਸ਼ੀਅਲੀ ਸਾਈਟ ਤੇ ਜਾਣਾ ਹੈ, ਉਸ ਤੋਂ ਬਾਅਦ ਤੁਸੀਂ ਲੌਗਇਨ ਕਰਨਾ ਹੈ। ਲੌਗਇਨ ਕਰੋਗੇ ਤਾਂ ਤੁਹਾਡਾ ਇੱਥੇ ਰਜਿਸਟਰ ਨੰਬਰ ਮੰਗੇਗਾ ਉਹ, ਠੀਕ ਹੈ, ਰਜਿਸਟ੍ਰੇਸ਼ਨ ਨੰਬਰ ਮੰਗੇਗਾ। ਮੰਨ ਲਓ ਮੈਂ ਕਿਸੇ ਸਟੂਡੈਂਟ ਦਾ ਰਜਿਸਟ੍ਰੇਸ਼ਨ ਨੰਬਰ ਫਿਲ ਕਰਦਾ ਹਾਂ, ਪਹਿਲਾਂ ਦੇਖ ਲਓ, ਠੀਕ ਹੈ, ਜਿਵੇਂ ਕਿ ਠੀਕ ਹੈ। ਉਸ ਤੋਂ ਬਾਅਦ ਮੈਂ ਇੱਥੇ ਪਾਸਵਰਡ ਫਿਲ ਕਰੂੰਗਾ। ਔਰ ਅੱਛਾ, ਕਈ ਬੱਚਿਆਂ ਨੂੰ ਪਾਸਵਰਡ ਨਹੀਂ ਯਾਦ ਤਾਂ ਮੈਂ ਤੁਹਾਨੂੰ ਦੱਸਦਾ ਹਾਂ, ਤੁਹਾਡੀ ਮੇਲ ਜਿਹੜੀ ਆਫੀਸ਼ੀਅਲੀ ਤੁਸੀਂ ਮੇਲ ਪਾਈ ਸੀ ਉਸ ਮੇਲ ਤੇ ਜਾ ਕੇ ਚੈੱਕ ਕਰਿਓ, ਉੱਥੇ ਪਾਸਵਰਡ ਹੋਏਗਾ, ਉਹ ਫਿਲ ਕਰ ਦਿਓ, ਠੀਕ ਹੈ। ਔਰ ਫਿਰ ਵੀ ਕੋਈ ਅਗਰ ਤੁਹਾਨੂੰ ਇਸ਼ੂ ਆਵੇ ਤਾਂ ਤੁਸੀਂ ਮੇਰੇ ਤੋਂ ਪੁੱਛ ਸਕਦੇ ਹੋ ਕਾਲ ਕਰਕੇ, ਠੀਕ ਹੈ। ਤਾਂ ਮੈਂ ਤੁਹਾਨੂੰ ਦੱਸ ਦੇਣਾ ਹੈ, ਪਾਸਵਰਡ ਫਿਲ ਕਰਨਾ ਹੈ ਔਰ ਉਸ ਤੋਂ ਬਾਅਦ ਇਹ ਕੈਪਚਾ ਹੈਗਾ, ਇਸ ਕੈਪਚੇ ਨੂੰ ਐਜ਼ it is fill ਕਰਨਾ ਹੈ, ਜਿਵੇਂ ਛੋਟਾ ਵੀ, ਠੀਕ ਹੈ, ਸੱਤ ਤਿੰਨ ਡਬਲਯੂ ਛੋਟਾ, ਫਿਰ ਤਿੰਨ, ਫਿਰ ਛੋਟਾ ਪੀ, ਫਿਰ ਪੰਜ, ਲੌਗਇਨ ਕਰ ਦਿਓ। ਜਿਵੇਂ ਹੀ ਲੌਗਇਨ ਕਰੋਗੇ ਤਾਂ ਤੁਹਾਡੇ ਕੋਲੇ ਇਦਾਂ ਦਾ ਇੱਕ ਇੰਟਰਫੇਸ ਖੁੱਲ ਕੇ ਆ ਜਾਏਗਾ। ਤੁਸੀਂ ਕੀ ਕਰਨਾ ਹੈ, ਤੁਸੀਂ ਕਾਂਸਟੇਬਲ ਤੇ ਕਲਿੱਕ ਕਰਨਾ ਹੈ। ਇਹ ਸਟੂਡੈਂਟ ਦੀ ਉਹ ਆ ਗਈ ਹੈ, ਠੀਕ ਹੈ। ਕਾਂਸਟੇਬਲ ਤੇ ਕਲਿੱਕ ਕਰੋਗੇ ਤਾਂ ਇਦਾਂ ਦਾ ਇੰਟਰਫੇਸ ਖੁੱਲੇਗਾ, ਸਮਝ ਆ ਗਈ? ਇਦਾਂ ਦਾ ਇੰਟਰਫੇਸ ਖੁੱਲੇਗਾ, ਤੁਸੀਂ ਇਹ ਅੱਖ ਤੇ ਕਲਿੱਕ ਕਰ ਦਿਓ। ਜਿਵੇਂ ਅੱਖ ਤੇ ਕਲਿੱਕ ਕਰੋਗੇ ਤਾਂ ਦੇਖੋ ਇੱਥੇ ਆ ਜਾਂਦਾ ਹੈ ਕੈਂਡੀਡੇਟ ਰਿਸਪੌਂਸ। ਆ ਕੈਂਡੀਡੇਟ ਰਿਸਪੌਂਸ ਤੇ ਕਲਿੱਕ ਕਰਿਓ ਔਰ ਫਿਰ ਕਰਿਓ ਇੱਥੇ ਕਲਿੱਕ। ਜਿਵੇਂ ਕਲਿੱਕ ਕਰੋਗੇ ਆ ਤੁਹਾਡੀ ਆਨਸਰ ਕੀ ਆ ਗਈ ਔਰ ਆਪਣੇ ਮਾਰਕਸ ਕਾਊਂਟ ਕਰ ਲਿਓ ਵੀ ਕਿੰਨੇ ਨੰਬਰ ਹੈ ਕਿੰਨੇ ਨਹੀਂ ਨੰਬਰ, ਠੀਕ ਹੈ। ਔਰ ਮਾਰਕਸ ਕਿਵੇਂ ਕਾਊਂਟ ਹੁੰਦੇ, ਜਿਹੜੇ ਨਿਊ ਬੱਚੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਤਾਂ ਉਹਨਾਂ ਨੂੰ ਵੀ ਮੈਂ ਦੱਸ ਦਿੰਦਾ ਹੈ। ਦੇਖੋ ਆ ਤਾਂ ਹੁੰਦਾ ਹੈ ਤੁਹਾਡਾ ਲਾਇਆ ਵਿਆ ਕਿ ਤੁਸੀਂ ਕੀ ਲਾ ਕੇ ਆਏ ਹੋ, ਕਿਹੜਾ ਆਪਸ਼ਨ ਚੂਜ਼ ਕਰਕੇ ਆਏ ਹੋ ਤੁਸੀਂ ਤਿੰਨ ਨੰਬਰ, ਤੇ ਆਹ ਹੁੰਦਾ ਹੈ ਪੇਪਰ ਦਾ ਦਿੱਤਾ ਹੋਇਆ ਕਿ ਤਿੰਨ ਨੰਬਰ ਸਹੀ ਹੈ, ਠੀਕ ਹੈ। ਤਾਂ ਇਹ ਹੈਗਾ ਪੂਰੇ ਦਾ ਪੂਰਾ ਪ੍ਰੋਸੈਸ ਭਾਈ ਆਨਸਰ ਕੀ ਦਾ। ਹੁਣ ਇੱਥੇ ਤੁਸੀਂ ਇੱਕ ਚੀਜ਼ ਦੇਖੀ ਹੋਣੀ, ਮੰਨ ਲਓ ਮੈਂ ਬੈਕ ਕਰਦਾ ਹਾਂ, ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣਾ ਹੈ।
ਇੱਥੇ ਆਇਆ ਹੈ ਆਬਜੈਕਸ਼ਨ ਫਾਰਮ। ਤਾਂ ਇਹ ਜਿਹੜੇ ਆਬਜੈਕਸ਼ਨ ਫਾਰਮ ਹੈਗਾ ਕਿ ਤੁਹਾਨੂੰ ਲੱਗਦਾ ਕੋਈ ਕੁਐਸਚਨ ਗਲਤ ਹੈ, ਤੇ ਇਹ ਇੱਕੀ ਤਰੀਕ ਤੋਂ ਲੈ ਕੇ, ਹਨਾ, ਇਹ ਇੱਕੀ ਤਰੀਕ ਤੋਂ ਲੈ ਕੇ ਤੇਈ ਤਰੀਕ ਦੇ ਵਿਚਾਲੇ ਹੋਊਗਾ। ਔਰ ਫਿਰ ਵੀ ਅਗਰ ਤੁਹਾਨੂੰ ਕੋਈ ਡਾਊਟ ਹੁੰਦਾ ਹੈ, ਸਾਰੇ ਬੱਚੇ ਐਵੇਂ ਦੱਸਣਗੇ ਕਿ ਕਿਸ ਕਿਸ ਬੱਚੇ ਦੇ ਕਿੰਨੇ ਨੰਬਰ ਬਣਦੇ ਹੈ। ਔਰ ਆਹ ਮੈਂ ਨੰਬਰ ਲਿਖ ਦਿੰਨਾ ਹੈ, ਤੁਸੀਂ ਆਪਣੀ ਆਨਸਰ ਕੀ ਇਸ ਨੰਬਰ ਤੇ ਸ਼ੇਅਰ ਕਰ ਸਕਦੇ ਹੋ, ਠੀਕ ਹੈ, ਤਾਂ ਕਿ ਆਉਣ ਵਾਲੇ ਬੱਚਿਆਂ ਦੇ ਲਈ ਹੈਲਪ ਹੋ ਸਕੇ। ਦੂਜੀ ਗੱਲ, ਸਾਰੇ ਬੱਚੇ ਨੰਬਰ ਨੂੰ ਸ਼ੇਅਰ ਕਰਨਗੇ ਵੀਡੀਓ ਦੇ ਥੱਲੇ ਕਿ ਸਰ ਸਾਡੇ ਇੰਨੇ ਇੰਨੇ ਨੰਬਰ ਹੈ, ਲੇਕਿਨ ਜੈਨੂਅਨ ਤਰੀਕੇ ਨਾਲ, ਤਾਂ ਕਿ ਆਪਾਂ ਕੱਟ ਆਫ ਦਾ ਅੰਦਾਜ਼ਾ ਲਾ ਸਕੀਏ, ਠੀਕ ਹੈ। ਇੱਕ ਆਹ ਨੰਬਰ ਹੈ ਤੇ ਇੱਕ ਨੰਬਰ ਹੈਗਾ ਆਪਣਾ ਛਿਹੱਤਰ ਛਿਆਨਵੇਂ ਪੰਜਾਹ ਸਤਾਹਠ ਸਤਾਹਠ। ਸੋ ਜਿਹੜੇ ਬੱਚਿਆਂ ਦੇ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਹਾਂ, ਜਿਹੜੇ ਬੱਚੇ ਪਚੱਤਰ ਪਲੱਸ ਦੇ ਵਿੱਚ ਹੈਗੇ ਆ ਭਾਈ, ਜਿਨ੍ਹਾਂ ਨੂੰ ਲੱਗਦਾ ਹੈ, ਉਹ ਬੱਚੇ ਰਨਿੰਗ ਦੀ ਤਿਆਰੀ ਜ਼ਰੂਰ ਕਰ ਲਓ, ਠੀਕ ਹੈ, ਔਰ ਮਤਲਬ ਜੀ ਜਾਨ ਲਾ ਦਿਓ ਰਨਿੰਗ ਦੇ ਲਈ। ਆਈ ਗੱਲ ਸਮਝ 'ਚ? ਔਰ ਜਿਹੜੇ ਬੱਚਿਆਂ ਦੇ ਨੰਬਰ ਘੱਟ ਹੈ, ਉਹ ਮਾਯੂਸ ਨਾ ਹੋਇਓ ਭਾਈ, ਅੱਗੇ ਫਿਰ ਮੌਕਾ ਆਊਗਾ। ਸੋ ਅਗਲੇ ਦੇ ਫੋਕਸ ਕਰਕੇ ਪੜ੍ਹਾਈ ਸਟਾਰਟ ਕਰ ਦਿਓ, ਬਟ ਹੁਣੇ ਤੋਂ ਪੜ੍ਹਾਈ ਸਟਾਰਟ ਕਰ ਦਿਓ, ਐਵੇਂ ਨਹੀਂ ਕਿ ਪੋਸਟਾਂ ਨਿਕਲ ਗਈਆਂ ਫਿਰ ਤਿਆਰੀ ਕਰਾਂਗੇ। ਤਾਂ ਇਹ ਮੈਂ ਤੁਹਾਨੂੰ ਸਾਰੀਆਂ ਚੀਜ਼ਾਂ ਦੱਸਤੀਆਂ। ਔਰ ਇਨਫੋਰਮੇਸ਼ਨ ਲਈ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਔਰ ਬੜੀਆ ਪੜ੍ਹਨਾ ਚਾਹੁੰਦੇ ਹੋ ਤਾਂ ਵੀ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you so much and best of luck ਜਿਹੜਿਆਂ ਦੇ ਸਭ ਦੇ ਵਧੀਆ ਨੰਬਰ ਆਏ ਆ, ਐਂਡ ਬੈਸਟ ਆਫ ਲੱਕ ਉਹਨਾਂ ਬੱਚਿਆਂ ਨੂੰ ਵੀ ਜਿਨ੍ਹਾਂ ਦੇ ਨੰਬਰ ਨਹੀਂ ਆਏ, ਕਿਉਂਕਿ ਉਹ ਇਸ ਚੀਜ਼ ਤੋਂ ਸਿੱਖ ਜਾਣਗੇ ਕਿ ਅੱਗੇ ਅਸੀਂ ਕਿਵੇਂ ਕਦਮ ਰੱਖਣਾ ਹੈ, ਠੀਕ ਹੈ। Thank you.